ਪਾਤਸ਼ਾਹ ਜੀ ਮਹਾਰਾਜ ਦੀ ਸ਼ਰਨ ਵਿੱਚ ਆ ਗਿਆ, ਉਸ ਦੇ ਸਾਰੇ ਭੈ ਖਤਮ ਹੋ ਗਏ। ਭਾਈ ਨੰਦ ਲਾਲ ਸਿੰਘ ਸਾਹਿਬ ਜੀ ਨੂੰ ਨਾ ਗੁਰੂ ਪਿਆਰੋ ਬਹਾਦਰ ਸ਼ਾਹ ਨੇ ਪੁੱਛਿਆ ਸੀ, ਕਹਿੰਦਾ ਭਾਈ ਸਾਹਿਬ ਜੀ, ਕਿਉਂਕਿ ਭਾਈ ਸਾਹਿਬ ਜੀ ਉਹਨੂੰ ਵਿੱਦਿਆ ਪੜ੍ਹਾਉਂਦੇ ਸਨ, ਉਸਤਾਦ ਸਨ ਬਹਾਦਰ ਸ਼ਾਹ ਦੇ, ਜਿਹੜਾ ਇਹ ਔਰੰਗਜ਼ੇਬ ਦਾ ਸ਼ਹਿਜ਼ਾਦਾ ਸੀ। ਇਹਨੇ ਭਾਈ ਨੰਦ ਲਾਲ ਸਿੰਘ ਸਾਹਿਬ ਜੀ ਨੂੰ ਪੁੱਛਿਆ, ਕਹਿੰਦਾ ਤੁਸੀਂ ਇੱਥੇ ਰਹਿੰਦੇ ਸੀ, ਕਿਉਂਕਿ ਮੇਰੇ ਮੇਰਾ ਜਿਹੜਾ ਬਾਪ ਹੈ ਔਰੰਗਜ਼ੇਬ, ਇਹ ਰਾਜਾ ਹੈ, ਤੇ ਸਾਧ ਸੰਗਤ ਜੀ ਰਾਜਿਆਂ ਦੇ ਘਰਾਂ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੁੰਦੀ। ਤੇ ਕਹਿੰਦਾ ਤੁਸੀਂ ਇੱਥੇ ਰਹਿੰਦੇ ਸੀ, ਤੁਹਾਨੂੰ ਕਹਿੰਦਾ ਦੌਲਤ ਦਿੱਤੀ, ਤੁਹਾਨੂੰ ਮੇਰੇ ਪਿਓ ਨੇ ਇੰਨਾ ਕੁਝ ਦਿੱਤਾ, ਪਰ ਉਹ ਕਿਹੜੀ ਗੱਲ ਹੋਈ ਤੁਸੀਂ ਇੱਥੋਂ ਛੱਡ ਕੇ ਚਲੇ ਗਏ? ਕਿਉਂ ਤੁਸੀਂ ਜਿਹੜਾ ਮੇਰੇ ਪਿਓ ਦਾ ਰਾਜ ਦਰਬਾਰ ਸੀ ਨੂੰ ਛੱਡਿਆ? ਤੇ ਸਾਧ ਸੰਗਤ ਜੀ ਭਾਈ ਨੰਦ ਲਾਲ ਜੀ ਨੇ ਨਾ ਜਵਾਬ ਬੜਾ ਸੁੰਦਰ ਦਿੱਤਾ। ਭਾਈ ਸਾਹਿਬ ਜੀ ਕਹਿਣ ਲੱਗੇ, ਬਹਾਦਰ ਸ਼ਾਹ, ਭਾਵੇਂ ਤੇਰੇ ਪਿਓ ਨੇ ਨਾ ਮੈਨੂੰ ਬੜੀ ਮਾਇਆ ਦਿੱਤੀ, ਬੜੀਆਂ ਸ਼ੋਹਰਤਾਂ ਦਿੱਤੀਆਂ, ਬੜਾ ਧਨ ਦਿੱਤਾ, ਬਹੁਤ ਕੁਝ ਦਿੱਤਾ, ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਅਖੀਰ ਵਿੱਚ ਮੈਨੂੰ ਪਤਾ ਕੀ ਮਿਲਿਆ? ਮੈਨੂੰ ਮੌਤ ਮਿਲੀ। ਆਖੋ ਸਤਿਨਾਮ ਸ਼੍ਰੀ। ਮੈਨੂੰ ਮੌਤ ਮਿਲੀ, ਉਹਨਾਂ ਨੇ ਕਿਹਾ, ਪਰ ਅਨੰਦਪੁਰ ਸਾਹਿਬ ਜਦੋਂ ਮੈਂ ਗਿਆ ਤੇ ਮੈਨੂੰ ਇਸ ਤਰ੍ਹਾਂ ਲੱਗਿਆ ਮੈਨੂੰ ਜੀਵਨ ਹੀ ਅੱਜ ਮਿਲਿਆ। ਇਹ ਸਾਧ ਸੰਗਤ ਜੀ ਨੰਦ ਭਾਈ ਨੰਦ ਲਾਲ ਜੀ ਦੇ ਬਚਨ।